ਤੁਹਾਨੂੰ ਦਰਬਾਰ ਸਾਹਿਬ ਵੱਲ ਲੈ ਕੇ ਚੱਲਦੇ ਹਾਂ। ਇਹ ਰਸਤਾ ਜਿਹੜਾ ਦਰਬਾਰ ਸਾਹਿਬ ਵੱਲ ਜਾ ਰਿਹਾ, ਫਿਲਹਾਲ ਇਹਦਾ ਇੱਕੋ ਹੀ ਰਸਤਾ ਚਾਲੂ ਹੈ, ਦੂਜੇ ਰਸਤੇ ਹਜੇ ਕੰਮ ਚੱਲ ਰਿਹਾ ਗੁਰਦੁਆਰਾ ਸਾਹਿਬ ਦਾ। ਤਾਂ ਇਹਦੇ ਚਾਰੇ ਪਾਸੇ ਦਰਵਾਜ਼ੇ ਨੇ, ਆਹ ਤੁਸੀਂ ਦੇਖ ਸਕਦੇ ਹੋ, ਪਰ ਮੇਨ ਰਸਤਾ ਹੈ ਫਿਲਹਾਲ ਇਸ ਦਾ ਇੱਕੋ ਹੀ ਖੁੱਲ੍ਹਾ ਹੈ, ਬਾਕੀ ਰਸ- ਲੱਕੜ ਦਾ ਕੰਮ ਚੱਲ ਰਿਹਾ ਦਰਬਾਰ ਸਾਹਿਬ 'ਚ। ਇਸ ਦਾ ਮੇਨ ਰਸਤਾ ਹੈਗਾ, ਜਦੋਂ ਆਪਾਂ ਇੱਧਰੋਂ ਐਂਟਰ ਕਰਦੇ ਹਾਂ ਤਾਂ ਇਹ ਸਿੱਧਾ ਜਿਹੜਾ ਰਸਤਾ ਹੈ ਇਹ ਦਰਬਾਰ ਸਾਹਿਬ ਵੱਲ ਆਉਂਦਾ। ਗੁਰਦੁਆਰਾ ਪਤਾਲਪੁਰੀ ਸਾਹਿਬ। ਗੁਰਦੁਆਰਾ ਪਤਾਲਪੁਰੀ ਸਾਹਿਬ ਵੀ ਕਿਹਾ ਜਾਂਦਾ ਇਸ ਨੂੰ, ਜ਼ਿਆਦਾਤਰ ਕੀਰਤਪੁਰ ਸਾਹਿਬ ਕਹਿੰਦੇ ਨੇ। ਆ ਇਸ ਸਥਾਨ ਦਾ ਜਿਹੜਾ ਇਤਿਹਾਸ ਲਿਖਿਆ ਹੋਇਆ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਵੀ ਦੱਸੂਗਾ। ਇਹ ਸਥਾਨ ਕੀਰਤਪੁਰ ਸਾਹਿਬ ਸ਼ਹਿਰ ਦੇ ਦੱਖਣ ਪੱਛਮ ਵੱਲ ਸਥਿਤ ਸਤਲੁਜ ਦਰਿਆ ਦੇ ਕੰਢੇ ਤੇ ਸਥਿਤ ਹੈ, ਜਿਸ ਨੂੰ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਗੋਬਿੰਦ ਹਰ ਗੋਬਿੰਦ ਸਿੰਘ ਜੀ ਨੇ ਨੇ ਗੁਰਦੁਆਰਾ ਤੀਰ ਸਾਹਿਬ ਦੇ ਸਥਾਨ ਤੋਂ ਤੀਰ ਮਾਰ ਕੇ ਪ੍ਰਗਟ ਕੀਤਾ ਸੀ। ਇਸ ਸਥਾਨ ਤੇ ਛੇਵੇਂ ਪਾਤਸ਼ਾਹ ਜੀ ਪਾਤਸ਼ਾਹ ਜੀ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਦੇ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਦੇ ਪਵਿੱਤਰ ਸਰੀਰ ਦਾ ਸੰਸਕਾਰ ਕੀਤਾ ਗਿਆ ਸੀ ਕੀਤਾ ਗਿਆ ਅਤੇ ਅੱਠਵੇਂ ਪਾਤਸ਼ਾਹ ਸ੍ਰੀ ਹਰਕ੍ਰਿਸ਼ਨ ਜੀ ਸਾਹਿਬ ਜੀ ਦੇ ਅੰਗੀਠੇ ਅੰਗੀਠੇ ਦਿੱਲੀ ਵਿਖੇ ਸੰਸਕਾਰ ਹੋਣ ਤੋਂ ਪਹਿਲ ਤੋਂ ਬਾਅਦ ਵਿੱਚ ਬਾਅਦ ਇਸ ਸਥਾਨ 'ਤੇ ਲਿਆ ਲਿਆਇਆ ਗਿਆ। ਇਸ ਪਵਿੱਤਰ ਸਥਾਨ ਦਾ ਨਾਂ ਸ੍ਰੀ ਹਰਗੋਬਿੰਦ ਸਾਹਿਬ ਜੀ ਦੇ ਆਪਣੇ ਮੁਖ ਬਿੰਦ ਤੋਂ ਪਤਾਲਪੁਰੀ ਰੱਖਿਆ ਗਿਆ। ਇਹ ਗੁਰਦੁਆਰੇ ਦਾ ਜੀ ਇਹ ਇਤਿਹਾਸ ਹੈ। ਇਸ ਇਤਿਹਾਸ ਦੀ ਸਿੱਖ ਧਰਮ ਦੇ ਵਿੱਚ ਬਹੁਤ ਜ਼ਿਆਦਾ ਮਹੱਤਤਾ ਹੈ। ਇਹ ਗੁਰਦੁਆਰੇ ਦੇ ਕੁਛ ਆਸ-ਪਾਸ ਦਾ ਏਰੀਆ। ਹੁਣ ਮੈਂ ਤੁਹਾਨੂੰ ਉਸ ਵੱਲ ਲੈ ਕੇ ਜਾ ਰਿਹਾ ਜਿੱਥੇ ਅਸਥੀਆਂ ਨੂੰ ਦਰਿਆ ਦੇ ਵਿੱਚ ਵਿਸਰਜਿਤ ਕੀਤਾ ਜਾਂਦਾ। ਇੱਥੇ ਇੱਕ ਇਹ ਸਰੋਵਰ ਵੀ ਬਣਿਆ ਹੋਇਆ, ਜਿਹਦੇ ਵਿੱਚ ਇੱਕ ਜ਼ਰੂਰੀ ਬੇਨਤੀ ਹੈ, ਸਰੋਵਰ ਵਿੱਚ ਨੰਗੇ ਸਿਰ ਇਸ਼ਨਾਨ ਕਰਨਾ ਸਖਤ ਮਨ੍ਹਾ ਹੈ। ਇਹ ਇੱਕ ਇਤਿਹਾਸਿਕ ਸਰੋਵਰ ਹੈ ਤੇ ਆਹ ਇਸ ਦਾ ਕੁਛ ਇਤਿਹਾਸ ਲਿਖਿਆ ਹੋਇਆ, ਤੁਸੀਂ ਇਹ ਵੀਡੀਓ ਨੂੰ ਪੌਜ਼ ਕਰਕੇ ਜ਼ਰੂਰ ਪੜ੍ਹ ਲਿਓ। ਉਹ ਸਾਈਡ ਸਾਹਮਣੇ ਵਾਲੀ ਸਾਈਡ ਲੰਗਰ ਹਾਲ ਆ ਗਿਆ ਤੇ ਉਹ ਉਹ ਇੱਧਰ ਉਹ ਜਗ੍ਹਾ ਆ ਗਈ ਜਿੱਥੇ ਅਸਥੀਆਂ ਨੂੰ ਬਹਾਇਆ ਜਾਂਦਾ। ਤੁਹਾਨੂੰ ਮੈਂ ਹੁਣ ਉੱਧਰ ਵੀ ਲੈ ਕੇ ਚੱਲਦਾ। ਬਾਉਲੀ ਸਾਹਿਬ, ਇਸ ਸਥਾਨ ਨੂੰ ਬਾਉਲੀ ਸਾਹਿਬ ਵੀ ਕਿਹਾ ਜਾਂਦਾ ਤੇ ਲਿਖਿਆ ਹੋਇਆ ਗੇਟ ਆ ਗਿਆ ਇਹ। ਇਹ ਹੈ ਜੀ ਉਹ ਸਤਲੁਜ ਦਰਿਆ ਜਿਸ ਕਿਨਾਰੇ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ। ਇੱਥੇ ਲੋਕ ਅਸਥੀਆਂ ਨੂੰ ਵਿਸਰਜਿਤ ਕਰਨ ਤੋਂ ਬਾਅਦ ਬਾਅਦ ਇੱਥੇ ਇਸ਼ਨਾਨ ਵੀ ਕਰਦੇ ਨੇ। ਉਹ ਇਹ ਜਗ੍ਹਾ ਬਣੀ ਹੋਈ ਹੈ ਸਾਈਡ ਤੇ। ਇਸ ਪਾਣੀ ਦਾ, ਨਦੀ ਦਾ ਲੈਵਲ ਹੈ ਜਿਹੜਾ ਪਾਣੀ ਦਾ, ਉਹ ਫਿਲਹਾਲ ਬਹੁਤ ਉੱਚਾ ਹੈ, ਬਹੁਤ ਅੱਪ ਹੋ ਗਿਆ। ਕਦੇ ਕਦੇ ਨਦੀ ਦਾ ਪਾਣੀ ਬਹੁਤ ਘੱਟ ਜਾਂਦਾ ਹੈ। ਉਸ ਨੂੰ ਮੈਂ ਦੂਸਰੀ ਸਾਈਡ ਲੈ ਕੇ ਚੱਲਦਾ ਹਾਂ।
ਨਹਾਉਣਾ ਨਹੀਂ ਇੱਧਰ ਉਹ ਕੰਮ ਕਰਨਾ।
ਇਹ ਹੈ ਗੁਰੂ ਦਾ ਦਰ, ਜਿੱਥੇ ਪੰਛੀ ਨੂੰ ਵੀ ਇਨਸਾਨ ਤੋਂ ਕੋਈ ਖਤਰਾ ਨਹੀਂ। ਮੈਂ ਇਹਦੇ ਬਿਲਕੁਲ ਨੇੜੇ ਫਿਰ ਰਿਹਾ, ਪਰ ਇਸ ਨੂੰ ਕੋਈ ਮਹਿਸੂਸ ਨਹੀਂ ਮੈਂ ਇਹਨੂੰ ਕੁਛ ਕਹਿ ਸਕਦਾ ਜਾਂ ਨਹੀਂ ਕਹਿ ਸਕਦਾ, ਬੇਖੌਫ ਫਿਰਦਾ।
ਕੁਛ ਟਾਈਮ ਮੈਂ ਇਸ ਤੇ ਫੋਕਸ ਕਰਕੇ ਰੱਖਦਾ। ਇਹ ਹੈ ਜੀ ਦਰਿਆ ਦੀ ਦੂਸਰੀ ਸਾਈਡ ਜਿੱਥੇ ਮੈਂ ਆਇਆ। ਇਹ ਹੁਣ ਉਹ ਸਾਹਮਣੇ ਜਿਹੜੇ ਤੁਸੀਂ ਲੋਕ ਦੇਖ ਰਹੇ ਹੋ, ਇਹ ਆਪਦੇ ਪਰਿਵਾਰਕ ਮੈਂਬਰ ਦੀਆਂ ਅਸਥੀਆਂ ਨੂੰ ਇੱਥੇ ਬਹਾਉਣਗੇ। ਇਹ ਜਾਮਣ ਦਾ ਦਰਖਤ ਲੱਗਿਆ ਹੋਇਆ ਇੱਥੇ। ਆਹ ਉਹ ਜਗ੍ਹਾ ਬਣੀ ਹੋਈ ਆ ਉਹਨਾਂ ਲੋਕਾਂ ਵਾਸਤੇ ਜਿਹੜੇ ਅੰਗ ਵੀ ਇੱਥੋਂ ਅਸਥੀਆਂ ਨੂੰ ਥੱਲੇ ਪਾਣੀ ਵਿੱਚ ਸੁੱਟਦੇ ਨੇ ਤਾਂ ਕਿ ਉਹ ਬਹਿ ਸਕਣ। ਆਹ ਜਗ੍ਹਾ ਬਣੀ ਹੋਈ ਹੈ, ਉਹ ਜਗ੍ਹਾ ਬਣੀ ਹੋਈ ਹੈ, ਆਹ ਜਗ੍ਹਾ ਬਣੀ ਹੋਈ ਹੈ।